ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਡੇਲੀ ਲਾਈਫ ਵਲੌਗ ਤੇ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਮੱਕੀ ਦੀ ਰੋਟੀ ਮੇਥੀ ਪਾ ਕੇ। ਤੁਹਾਨੂੰ ਦੱਸਾਂਗੇ ਮੱਕੀ ਦੀ ਮੇਥੀ ਪਾਉਣੀ ਹੈ।
ਨਹੀਂ, ਸਾਦੀ ਰੋਟੀ ਆ।
ਸਾਦੀ ਰੋਟੀ ਅੱਜ ਬਣਾਉਣੀ ਜੇ ਮੱਕੀ ਦੀ।
ਹਮ, ਨਾਲ ਆਲੂਆਂ ਦੀ ਸਬਜ਼ੀ, ਆਲੂਆਂ ਦੀ ਸਬਜ਼ੀ ਬਣਾਈ ਨਾਲ ਥੋੜੀ ਜਿਹੀ, ਵੇਖ ਸਕਦੇ ਤੁਸੀਂ। ਇਹ ਆਪਾਂ ਆਲੂਆਂ ਦੀ ਸਬਜ਼ੀ ਥੋੜੀ ਜਿਹੀ ਬਣਾਈ ਆ।
ਲਓ ਜੀ, ਆਟਾ ਛਾਣਤਾ ਵਾ।
ਆਟਾ ਆਪਾਂ ਮੱਕੀ ਦਾ ਤੇ ਗੜੀ, ਇੱਕ ਮਿੰਟ, ਮੈਨੂੰ ਚੇਤਾ ਭੁੱਲ ਗਿਆ ਕੀ ਲੈਣਾ ਸੀ ਮੈਂ। ਹਾਂ,
ਕੋਲੀ ਲੈਣੀ ਹੋਣੀ, ਹੋਰ ਕੀ ਲੈਣਾ? ਕੱਪੜਾ ਹੈ ਕੋਈ ਉੱਤੇ ਮਾਰਨਾ ਗੈਸ ਤੇ ਮਾੜਾ ਜਿਹਾ। ਆਹ ਆਟਾ ਪਰਾਂ ਕਰ ਲਓ, ਉੱਤੇ ਘੱਟਣ ਹੋਵੇ। ਬਿਸਕੁਟ ਬਿੱਲੋ ਆਸ ਬਿਸਕੁਟ, ਇੱਕ ਮਿੰਟ ਮੈਂ ਉਹਨੂੰ ਬਿਸਕੁਟ ਪਾ ਦਾਂ ਪਹਿਲਾਂ।
ਆਪਣੇ ਉੱਤੇ ਨਾ ਕੀੜੀ ਪਾ।
ਮੈਂ ਬਿੱਲੋ ਬਿੱਲੋ ਹੱਟੀ ਵੇਖਾ, ਆਪਣੇ ਇੱਕ ਬੈੱਡ ਬਣਾ ਕੇ ਦਿੱਤਾ ਬਿੱਲੋ ਨੂੰ। ਅਲੇ ਖਾ ਲਾ, ਹਲੇ ਤੇਰੇ ਆਸਰੇ ਦੇ ਖਾ ਲਾ, ਹਲੇ ਛਕ ਜਾਣ, ਖਾ ਲੈ ਇਹਨੂੰ। ਵੇ ਲਾਲਾਂ ਵੇ ਮੂੰਹ ਚ ਡਿੱਗਦੀਆਂ ਅੰਦਰ, ਇਹ ਲਾਲਾਂ ਡਿੱਗਦੀਆਂ ਮੂੰਹ 'ਚ। ਬਿਸਕੁਟ ਬੜਾ ਖੁਸ਼ ਹੋਏ ਖਾਂਦੀ। ਬਿਸਕੁਟ ਬੰਦ ਕੀਤੇ ਇਹਨੂੰ ਦੇਣੇ। ਇੰਨਾ ਕੀ ਪਾ ਗੁੰਨਣਾ, ਇੰਨਾ ਕੀ ਗੁੰਨਣਾ ਆਟਾ?
ਹਾਂ, ਚਾਰ ਪੰਜ ਬਣ ਜਾਣੇ। ਵੇਖੋ ਜੀ, ਅੱਜ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ ਤੇ ਆਪਾਂ ਇੱਕ ਕੌਲੀ ਆਟਾ ਲਿਆ ਵਾ, ਤੁਸੀਂ ਅੰਦਾਜ਼ੇ ਨਾਲ ਜਿੰਨਾ ਵੀ ਲੈ ਸਕਦੇ ਜੇ। ਤੇ ਜੇ ਆਪਾਂ ਇਹ ਮੱਕੀ ਦੀ ਰੋਟੀ ਵਿੱਚ ਥੋੜਾ ਜਿਹਾ ਕਣਕ ਦਾ ਆਟਾ ਮਿਲਾ ਦਾਂਗੇ ਨਾ, ਤੇ ਰੋਟੀ ਜਿਹੜੀ ਹੈ ਬਹੁਤ ਵਧੀਆ ਬਣਦੀ ਹੈ। ਦੇਖੋ, ਇੰਨਾ ਕੁ ਸਾਡਾ ਆਟਾ ਨਾ, ਆਪਾਂ ਥੋੜਾ ਜਿਹਾ ਵਿੱਚ ਕਣਕ ਦਾ ਰਲਾਉਣਾ, ਥੋੜਾ ਜਿਹਾ ਹੀ।
ਗੈਸ ਹੋਰ ਘੱਟ ਕਰ ਦਿਓ।
ਘੱਟ ਹੀ ਹੈ ਬਿਲਕੁਲ।
ਮੈਂ ਗੁੰਨਾ?
ਨਹੀਂ ਨਹੀਂ, ਗੁੰਨਣਾ ਥੋੜ੍ਹੀ, ਇਹਨੂੰ ਮਲਣਾ ਹੁੰਦਾ। ਤੇ ਹੁਣ ਆਪਾਂ ਵਿੱਚ ਕਣਕ ਦਾ ਆਟਾ ਥੋੜਾ ਜਿਹਾ ਬਿਲਕੁਲ ਮਿਕਸ ਕੀਤਾ ਵਾ ਤੇ ਇਹਨੂੰ ਆਪਾਂ ਮਲਾਂਗੇ ਹੁਣ। ਵੈਸੇ ਤੁਸੀਂ ਚਾਹੋ ਤਾਂ ਗਰਮ ਪਾਣੀ ਵੀ ਪਾ ਸਕਦੇ ਜੋ, ਪਰ ਵੇਖਦੇ ਹਾਂ ਕਿ ਆਟਾ ਠੰਡੇ ਨਾਲ ਹੀ ਜੁੜਦਾ ਕਿ ਗਰਮ ਨਾਲ ਜੁੜਦਾ। ਮੱਕੀ ਦੀ ਰੋਟੀ ਵੀ ਸਿਆਲ ਦੇ ਵਿੱਚ ਵਧੀਆ ਲੱਗਦੀ ਆ, ਭਾਵੇਂ ਦਾਲ ਨਾਲ ਖਾਓ, ਆਲੂਆਂ ਦੀ ਸਬਜ਼ੀ ਨਾਲ ਖਾਓ, ਬਹੁਤੀ ਟੇਸਟੀ ਲੱਗਦੀ।
ਅੱਜ ਦਿਲ ਕਰ ਥੋੜਾ ਥੋੜਾ ਪਾਣੀ ਪਾਉਣਾ ਆਪਾਂ, ਇੱਕਦਮ ਨਹੀਂ ਪਾਉਣਾ ਕਿ ਆਟਾ ਪਤਲਾ ਹੋ ਜੇ।
ਮੈਂ ਵੀ ਖਾਣੀ ਦੋ।
ਹੂੰ ਚੱਲ।
ਇੰਨਾ ਕੁ ਆਟਾ ਦਸਾਂ ਰੁਪਈਆਂ ਦਾ।
ਆਪਾਂ ਦਹਾਂ ਦਾ ਥੋੜ੍ਹੀ ਲਿਆਂਦਾ ਸੀ ਤੇ ਪੰਜਾਹ ਰੁਪਏ ਕਿੱਲੋ ਲਿਆਂਦਾ।
ਕਿੱਲੋ ਲਿਆਂਦਾ ਪੁੱਤਾ ਗੱਲ ਕਰਨ ਇੰਨਾ ਕੁ ਦਸਾਂ ਰੁਪਈਆਂ ਦਾ, ਪੰਜਾਹ ਰੁਪਏ ਕਿੱਲੋ। ਪੰਤਾਲੀ ਲਾਇਆ ਉਹਨੇ, ਪੰਜਾਹ ਕਹਿੰਦਾ।
ਹਰ ਇੱਕ ਚੀਜ਼ ਮਹਿੰਗੀ ਹੋ ਗਈ ਹੈ, ਕਣਕ ਦਾ ਆਟਾ ਵੀ ਮਹਿੰਗਾ ਹੋ ਗਿਆ।
ਪੰਜਾਹ ਰੁਪਏ ਕਹਿੰਦਾ ਜਾਂਦਾ ਤੈਨੂੰ ਪੰਤਾਲੀ ਲਾ ਦਿੰਦਾ, ਕਹਿੰਦਾ ਕਿਤੇ ਕਿਤੇ ਤੂੰ ਆਪਣੇ ਕੋਲ ਆਉਣਾ।
ਪੰਤਾਲੀ ਲਾਇਆ।
ਪੰਤਾਲੀ ਲਾਇਆ।
ਫਿਰ ਦੋ ਕਿੱਲੋ ਲੈ ਆਂਦਾ ਹਨਾ, ਦੋ ਕਿੱਲੋ।
ਉਹ ਤਾਂ ਆਂਦਾ ਪੰਜਾਹ ਰੁਪਏ ਕਿੱਲੋ। ਮੈਂ ਲੈਣ ਲੱਗਾ ਦੋ ਕਿੱਲੋ, ਫੇਰ ਆਂਦੇ ਕਈ ਨਹੀਂ ਰੱਖੀਦਾ ਖੁੱਲ੍ਹਾ ਆਟਾ, ਖਰਾਬ ਹੋ ਜਾਂਦਾ।
ਵੇਖੋ ਜੀ, ਇਹੋ ਆਟਾ ਤੇ ਡੈਡੀ ਲਿਆਉਂਦੇ ਹੁੰਦੇ ਸੀ, ਕਿੰਨੇ ਬੋਰੇ ਭਰਾ ਭਰਾ ਕੇ ਲੈ ਆਉਣੇ ਆਟੇ ਦੇ, ਤੇ ਮੈਂ ਸਾਰਿਆਂ ਨੂੰ ਵੰਡਣਾ ਰਿਸ਼ਤੇਦਾਰਾਂ ਨੂੰ, ਫਿਰ ਕਿਸੇ ਨੇ ਪੰਜ ਕਿੱਲੋ ਚਾਰ ਕਿੱਲੋ ਇਸ ਤਰ੍ਹਾਂ। ਦਾਲਾਂ ਫਰੀ ਆਉਂਦੀਆਂ ਹੁੰਦੀਆਂ, ਦਾਲਾਂ ਫਰੀ ਤੇ ਨਹੀਂ ਆਉਂਦੀਆਂ ਵੈਸੇ, ਤੇ ਪੈਸੇ ਜਿਹੜੇ ਲੈਣੇ ਹੁੰਦੇ ਸੀ ਲੋਕਾਂ ਕੋਲ ਤੇ ਲੋਕੀ, ਪਰ ਹੁਣ ਹੁਣ ਹਨ ਮੱਕੀ ਦੇ ਆਟੇ ਨੂੰ ਵੀ ਤਰਸੀਦਾ।
ਇੱਦਾਂ ਗੁੰਨੀ ਜਾਣਾ ਬਸ। ਪਾਣੀ ਉਹੀ ਪਾਇਆ ਨਾ ਬਸ, ਪਾਣੀ ਉਹੀ ਪਾਇਆ ਜਿਹੜਾ ਪਹਿਲਾਂ ਪਾਇਆ ਸੀ।
ਪਾਣੀ ਉਹ ਪਾਇਆ ਤੇ ਪਾਣੀ ਜੇ ਘੱਟ ਵੀ ਦਿਸੇ ਨਾ ਤੇ ਪਾਣੀ ਆਪਾਂ ਹੋਰ ਵਿੱਚ ਮਾਸਾ ਪਾ ਲੈਣਾ ਵਾ।
ਹਾਂ।
ਤੇ ਆਟੇ ਨੂੰ ਆਪਾਂ ਜਿੰਨਾ ਵੀ ਗੁੰਨਾਂਗੇ ਇਸ ਤਰ੍ਹਾਂ ਮੱਕੀ ਦੀ ਇਹਦੀ ਮੁੱਠੀ ਦੀ ਧੀ ਘੀ ਦੇ ਕੇ ਆਹ ਹਥੇਲੀ ਦੀ, ਜਿੰਨਾ ਵੀ ਆਪਾਂ ਕਰਾਂਗੇ ਮਲਾਂਗੇ ਇਹਨੂੰ, ਓਨੀ ਸਾਡੀ ਰੋਟੀ ਜਿਹੜੀ ਉਹ ਵਧੀਆ ਬਣੂਗੀ ਤੇ ਬਣਾਉਣ ਵਿੱਚ ਵੀ ਆਸਾਨੀ ਹੋਊਗੀ। ਆਪਾਂ ਇਹਦੇ ਵਿੱਚ ਮੇਥੀ ਵੀ ਪਾ ਸਕਦੇ ਹਾਂ ਆਟੇ ਦੇ ਵਿੱਚ। ਹੁਣ ਵੇਖੋ ਸਾਡਾ ਆਟਾ ਵੇਖੋ ਕਿੰਨਾ ਸੋਹਣਾ ਮੁਲਾਇਮ ਐ ਬਿਲਕੁਲ ਬਣ ਗਿਆ। ਗੁੱਚ ਮਤਲਬ ਇਹਨੂੰ ਮਲ ਮਲ ਕੇ ਬਿਲਕੁਲ ਸਾਡਾ ਆਟਾ ਜਿਹੜਾ ਵਾ ਤੁਸੀਂ ਵੇਖ ਹੀ ਸਕਦੇ ਜੋ, ਆਟਾ ਸਾਡਾ ਵੇਖੋ ਕਿੰਨਾ ਸੋਹਣਾ ਮੁਲਾਇਮ ਬਣ ਗਿਆ ਵਾ। ਇਸ ਤਰ੍ਹਾਂ ਦਾ ਆਟਾ ਜਿਹੜਾ ਵਾ ਆਪਾਂ ਰੱਖਣਾ ਵਾ, ਤੇ ਜੇ ਆਪਾਂ ਦੂਜਾ ਰੱਖਾਂਗੇ ਤਾਂ ਸਾਡੀ ਰੋਟੀ ਜਿਹੜੀ ਆ ਉਹ ਕੰਢਿਆਂ ਤੋਂ ਟੁੱਟਦੀ ਜਾਊਗੀ। ਤੇ ਹੁਣ ਇਹ ਰੋਟੀ ਜਿਹੜੀ ਇਹ ਵਧੀਆ ਬਣਦੀ ਆ। ਹੁਣ ਆਪਾਂ ਪੀ ਲਈਏ ਚਾਹ ਤੇ ਫਿਰ ਆਪਾਂ ਰੋਟੀ ਬਣਾਉਂਦੇ ਆ।
ਲੋ ਜੀ, ਆਟਾ ਗੁੰਨਤਾ ਵਾ, ਹੁਣ ਅਸੀਂ ਕਰਨ ਲੱਗੇ ਹਾਂ ਤਿਆਰੀ ਰੋਟੀ ਦੀ।
ਗੈਸ ਬਾਲਤਾ
ਹਾਂ।
ਤੇ ਆਟਾ ਸਾਡਾ ਗੁੱਝੇ ਨੂੰ ਪੰਜ ਮਿੰਟ ਹੋ ਗਏ ਆ, ਫਿਰ ਆਪਾਂ ਚਾਹ ਪੀਣ ਲੱਗ ਪਏ ਹਾਂ। ਤੇ ਹੁਣ ਆਪਾਂ ਇਹਨੂੰ ਫਿਰ ਮਾੜਾ ਜਿਹਾ ਮਲ ਲਾਂਗੇ, ਜ਼ਿਆਦਾ ਨਹੀਂ। ਆਟਾ ਤਾਂ ਅੱਗੇ ਸਾਡਾ ਮਲਾਈ ਵਾਂਗੂ ਹੋਇਆ ਹਨਾ। ਤੇ ਹੁਣ ਆਪਾਂ ਰੋਟੀ ਇਸ ਤਰ੍ਹਾਂ ਕਰਕੇ ਚਾਹੋ ਤੇ ਫਿਰ ਇੰਨਾ ਕੁ ਪੇੜਾ ਵੱਖ ਰੱਖ ਦਈਏ ਤੇ ਇਹਨੂੰ ਆਪਾਂ ਰੋਟੀ ਬਣਾਵਾਂਗੇ।
ਹੂੰ।
ਜਿਸ ਤਰ੍ਹਾਂ ਦੀ ਵੀ ਤੁਸੀਂ ਰੋਟੀ ਬਣਾਉਣੀ, ਛੋਟੀ ਬਣਾਉਣੀ ਆ, ਪਤਲੀ ਬਣਾਉਣੀ, ਕਿਸ ਤਰ੍ਹਾਂ ਦੀ ਵੀ ਤੁਸੀਂ ਖਾਂਦੇ ਜੋ। ਤੇ ਆਪਾਂ ਪੇੜਾ ਲੈਣਾ ਵਾ, ਇੰਨਾ ਕੁ ਪੇੜਾ ਆਪਾਂ ਲਵਾਂਗੇ ਤੇ ਇਹਨੂੰ ਇਸ ਤਰ੍ਹਾਂ ਜਿਸ ਤਰ੍ਹਾਂ ਦੂਜਾ ਪੇੜਾ ਕਰੀਦਾ, ਇਸੇ ਤਰ੍ਹਾਂ ਪੇੜਾ ਇਹ ਵੀ ਕਰਨਾ। ਵੈਸੇ ਤਾਂ ਰੋਟੀ ਹਰ ਇੱਕ ਘਰ ਦੇ ਵਿੱਚ ਬਣਦੀ ਹੈ ਮੱਕੀ ਦੀ, ਪਰ ਤੁਹਾਨੂੰ ਅਸੀਂ ਆਪਣੇ ਤਰੀਕੇ ਨਾਲ ਬਣਾਉਣੀ ਦੱਸਣ ਡਏ ਹਾਂ। ਫਿਰ ਆਪਾਂ ਇਹਨੂੰ ਇਸ ਤਰ੍ਹਾਂ,
ਇੱਕ ਮਿੰਟ, ਮੈਂ ਹੱਥ ਖਿਲਾ ਰਿਹਾ, ਫੋਕਸ ਕਰਦਾ। ਚਲੋ।
ਫਿਰ ਇਹਨੂੰ ਆਪਾਂ ਇਸ ਤਰ੍ਹਾਂ ਹੱਥ ਦੇ ਨਾਲ ਐਂ ਤਪਾਉਣਾ ਕਰ ਲਿਆ। ਫਿਰ ਆਪਾਂ ਇਹਨੂੰ ਐਂ ਚੁੰਡ ਲੈਣਾ, ਚੁੰਡ ਲਿਆ। ਫਿਰ ਆਪਾਂ ਇਹਨੂੰ ਐਂ ਤੇ ਆਹ ਜਿਹੜੀ ਹਥੇਲੀ ਆ, ਇਹਦੀ ਸਹਾਇਤਾ ਦੇ ਨਾਲ ਆਹ ਜਿਹੜੇ ਦੋ ਲਿਫਾਫੇ ਤੇ ਵੀ ਕਰ ਸਕਦੇ ਆ, ਪਰ ਉਹ ਨਾ ਲੱਗ ਜਾਂਦਾ ਵਾ ਧੂੜਾ ਜਿਹਾ।
ਲਿਫਾਫੇ ਤੇ ਵੀ ਤੁਸੀਂ ਕਰ ਸਕਦੇ ਜੇ। ਜਿੱਦਾਂ ਚਕਲੇ ਦੇ ਉੱਤੇ ਲਿਫਾਫਾ ਰੱਖ ਕੇ ਤੇ ਉੱਤੇ ਫਿਰ ਇਹਦੇ ਨਾਲ ਹੱਥਾਂ ਉਂਗਲੀਆਂ ਨਾਲ ਦੱਬ ਦੱਬ ਕੇ ਤੇ
ਤੇ ਫਿਰ ਹਾਂ ਰੋਟੀ ਬਣ ਗਈ। ਹੁਣ ਆਪਾਂ ਪਾ ਦਿੱਤੀ ਉੱਤੇ। ਤੇ ਜੇ ਆਪਾਂ ਨੂੰ ਦੱਸਿਆ ਵੀ ਇਹ ਕੰਡਾ ਥੋੜ੍ਹਾ ਜਿਹਾ ਟੁੱਟ ਗਿਆ ਵਾ, ਇਹਨੂੰ ਆਪਾਂ ਹੱਥ ਦੇ ਨਾਲ ਵੀ ਕਰ ਸਕਦੇ ਹਾਂ ਇਸ ਤਰ੍ਹਾਂ, ਇਸ ਤਰ੍ਹਾਂ। ਇੱਕ ਛੋਟੀ ਜਿਹੀ ਰੋਟੀ ਕਿੱਡੀ ਵਧੀਆ ਬਣੀ ਆ। ਹੁਣ ਇਹ ਬਣਦੀ ਆ ਤੇ ਆਪਾਂ ਦੂਜੀ ਵੀ ਬਣਾ ਕੇ ਤੇ ਰੱਖ ਲੈਂਦੇ ਆ। ਇਸ ਤਰ੍ਹਾਂ ਪੇੜਾ ਲੈਣਾ, ਜਿੱਦਾਂ ਦੂਜਾ ਪੇੜਾ ਕਰੀਦਾ ਕਣਕ ਦੇ ਆਟੇ ਦਾ, ਇਸੇ ਤਰ੍ਹਾਂ ਹੀ ਆਪਾਂ ਕਰਨਾ ਇਹਨੂੰ। ਚਾਹੋ ਤਾਂ ਵੱਧ ਵੀ ਲੈ ਸਕਦੇ ਜੋ। ਮਾੜਾ ਜਿਹਾ ਪਾਣੀ ਲਾਉਣਾ ਇਸ ਤਰ੍ਹਾਂ ਹੱਥ ਨੂੰ, ਚੁੰਡਣ ਤੋਂ ਬਗੈਰ ਵੀ ਆਪਾਂ ਇਸ ਤਰ੍ਹਾਂ ਪਾਣੀ ਲਾਉਣਾ। ਇਸ ਤਰ੍ਹਾਂ ਛੋਟੀਆਂ ਛੋਟੀਆਂ ਰੋਟੀਆਂ ਬਹੁਤ ਵਧੀਆ ਬਣਦੀਆਂ ਵਾ ਤੇ ਬੱਚੇ ਬਣਾ ਸਕਦੇ ਆ। ਤੇ ਇਹਨੂੰ ਆਪਾਂ ਹੁਣ ਇਹਦੇ 'ਤੇ ਰੱਖ ਦਿੰਨੇ ਆ। ਦੂਜੀ ਰੋਟੀ ਬਣਦੀ ਆ ਸਾਡੀ, ਤੇ ਫਿਰ ਆਪਾਂ ਤੁਹਾਨੂੰ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਦ ਦੇ ਨਾਲ ਜਾਂ ਸਿੱਪੀ ਕੋਈ ਵੀ ਚੀਜ਼ ਵਾ,
ਉਹ ਸਿੱਪੀ ਲੈ ਲਓ।
ਮੈਂ ਵੱਡੀ ਵੱਡੀ ਛੋਟੀ ਵੀ ਲਿਆਵਾਂਗੇ। ਮਾਮੀ ਤੇਰੀ ਹੱਸ ਪੈਂਦੀ ਆ ਸਿੱਪੀ ਵੱਲ ਵੇਖ ਕੇ।
ਸਮਾਨ ਸਾਰਾ ਰੱਖਿਆ, ਮੈਂ ਲਿਆਂਦੀ ਸਿੱਪੀ ਦੀਵਾਲੀ ਤੇ, ਭਾਂਡੇ ਲਿਆਂਦੇ ਸੀ ਕੱਚ ਦੇ, ਥਾਲੀ ਵੀ ਉਹ ਤੋਂ ਉਦੋਂ ਲਿਆਂਦੀ ਜਦੋਂ ਦਹੀਂ ਪਾਉਣੀ, ਜਿੱਥੇ ਦਹੀਂ ਪਾ ਕੇ ਰੱਖਿਆ। ਆਹ ਸਿੱਪੀ ਭਾਵੇਂ ਤੁਸੀਂ ਜੋ ਮਰਜ਼ੀ ਬਣਾਓ, ਖੋਇਆ ਮਾਰੋ, ਕੜਾਹ ਬਣਾਓ, ਫੁਲਕੇ ਬਣਾਓ।
ਹੌਲੀ ਹੌਲੀ ਬਣਾਵਾਂਗੇ ਨਾ।
ਵੇਖਿਆ ਲੱਗਦਾ ਕਿ ਨਹੀਂ ਫੁਲਕੇ? ਪੂੜਾ ਬਣਾਓ,
ਹੁਣ ਆਪਾਂ ਰੋਟੀ ਨੂੰ ਥੱਲ ਲੈਣਾ।
ਉਹ ਬਣਾਓ, ਢੋਸਾ ਬਣਾਓ।
ਡੋਸਾ ਨਹੀਂ ਦਾ ਡੋਸਾ ਹੁੰਦਾ।
ਯੋ ਯੋ ਹਨੀ ਸਿੰਘ।
ਤੇ ਆਪਾਂ ਕੱਲ੍ਹ ਮੱਖਣ ਕੱਢਿਆ ਸੀਗਾ ਪਰਸੋਂ, ਤੇ ਪੰਜ ਛੇ ਦਿਨ ਦੀ ਮਲਾਈ ਮੱਖਣ ਕੱਢਿਆ।
ਇਹ ਵਿਖਾਤਾ ਉਦਣ।
ਹੁਣ ਆਪਾਂ ਮੱਖਣ ਦੇ ਨਾਲ ਹੀ ਇਹਨੂੰ ਚੋਪੜਾਂਗੇ ਉੱਪਰੋਂ ਰੋਟੀ। ਸਰਦੀਆਂ ਦੇ ਵਿੱਚ ਸਵਾਦ ਲੱਗਦਾ ਹਨਾ, ਗਰਮੀਆਂ ਦੇ ਵਿੱਚ ਨਹੀਂ ਇੰਨਾ ਵਧੀਆ ਲੱਗਦਾ।
ਹੂੰ
ਰੋਟੀ ਵਧੀਆ ਬਣਦੀ ਆ, ਮੱਕੀ ਦੀ ਰੋਟੀ ਖਾਣੀ ਜਿਹੜੀ ਸਰਦੀਆਂ ਦੇ ਵਿੱਚ ਬਹੁਤ ਵਧੀਆ ਵਾ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਨਾ ਮੱਖਣ ਲਾ ਦਾਂਗੇ ਉੱਤੇ। ਮੱਖਣ ਦੇ ਨਾਲ ਰੋਟੀ ਜਿਹੜੀ ਆ ਬਹੁਤ ਸੋਹਣੀ ਕੂਲੀ ਨਰਮ ਨਰਮ ਬਣਦੀ ਆ।
ਆਹ ਥੱਲ ਦੋ ਇੱਦਾਂ ਪਾਸੇ, ਇੱਕੋ ਪਾਸੇ ਘਿਓ ਲਾ ਦਾ ਤੁਸੀਂ ਸਾਰਾ।
ਹੂੰ ਕੋਈ ਨਹੀਂ, ਉਹ ਨਰਮ ਬਣਾਉਣੀ ਆਪਾਂ, ਉਹ ਦੂਜੇ ਪਾਸੇ ਥੱਲੇ ਪਿਆ ਨਾ ਫਿਰ ਜ਼ਿਆਦਾ ਹੋ ਜਾਣਾ। ਤੇ ਹੁਣ ਰੋਟੀ ਵੇਖੋ ਸਾਡੀ ਕਿੱਡੀ ਵਧੀਆ ਬਣੀ ਆ। ਇਹਨੂੰ ਆਪਾਂ ਥੇਲ ਥੱਲ ਲੈਣਾ ਵਾ, ਕਿਉਂਕਿ ਇਹ ਰੋਟੀ ਜਿਹੜੀ ਆ ਹਮੇਸ਼ਾ ਇਹ ਇਹ ਰੋਟੀ ਜਿਹੜੀ ਹੈ ਨਾ, ਇਹ ਬਹੁਤ ਘੱਟ ਸੇਕ 'ਤੇ ਵੀ ਨਹੀਂ ਬਣ ਸਕਦੀ।
ਐਨ ਲੱਛੇਦਾਰ ਪਰੌਂਠੇ ਬਣਨਗੇ।
ਹੁਣ ਰੋਟੀ ਵੇਖੋ ਸਾਡੀ, ਤੁਸੀਂ ਵੇਖ ਹੀ ਸਕਦੇ ਜੋ ਕਿੱਡੀ ਵਧੀਆ ਬਣੀ ਆ ਰੋਟੀ, ਐ ਨਰਮ ਨਰਮ ਰੋਟੀ ਬਣੀ ਹੋਈ।
ਹੱਥ ਨਾਲ ਸਾਡੇ।
ਤੇ ਇਸੇ ਤਰ੍ਹਾਂ ਆਪਾਂ ਦੂਜੀ ਰੋਟੀ ਪਾਵਾਂਗੇ ਜਿਹੜੀ ਆਪਾਂ ਬਣਾ ਕੇ ਰੱਖੀ। ਵੇਖੋ
ਅੱਛਾ, ਹੁਣ ਆ ਵੀ ਬਣਾ ਕੇ ਫਿਰ ਤੁਹਾਨੂੰ ਵਿਖਾਉਂਦੇ ਆ ਥਾਲੀ 'ਚ ਰੱਖ ਕੇ।
ਸਵਾਦ ਵਾ ਸਿਆਲ ਦੇ ਵਿੱਚ ਹੈ ਨਾ, ਜਿੰਨੇ ਮਰਜ਼ੀ ਲੈ ਜਾਓ।
ਹੂੰ ਆਹ ਹੀ ਕਰਦਾ ਬੂਆ। ਇਦਾਂ ਦੀ ਪੁਰਾਣੀਆਂ ਫਿਲਮਾਂ ਭੂਤਾਂ ਵਾਲੀਆਂ ਨਹੀਂ ਆਉਂਦੀਆਂ ਹੁੰਦੀਆਂ ਸੀ, ਉਹ 'ਚ ਆਵਾਜ਼ ਆਉਂਦੀ ਸੀ ਬੂਹੇ ਦੀ, ਜੇ ਬੂਹਾ ਖੋਲ੍ਹਦਾ ਹੁੰਦਾ ਸੀ ਨਾ।
ਪ੍ਰਿਥਵੀ ਰਾਜ।
ਜੋ ਜਾਂ।
ਲਓ ਜੀ, ਫੁਲਕੇ ਸਾਡੇ ਮੱਕੀ ਦੀ ਰੋਟੀ ਬਣ ਕੇ ਹੋ ਗਈ ਹੈ ਤਿਆਰ, ਤੇ ਬਹੁਤ ਨਰਮ ਨਰਮ ਰੋਟੀ ਬਣੀ ਆ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਵੇਖੋ ਕਿੰਨੀ ਨਰਮ ਰੋਟੀ ਆ, ਹਰ ਇੱਕ ਬਜ਼ੁਰਗ ਹੋਵੇ ਕੋਈ ਹੋਵੇ ਸਾਰੇ ਖਾ ਸਕਦੇ ਆ। ਤੇ ਤੁਸੀਂ ਵੀ ਆਪਣੇ ਘਰ ਰੋਟੀ ਮੱਕੀ ਦੀ ਇਸ ਤਰ੍ਹਾਂ ਬਣਾ ਕੇ ਵੇਖੋ ਸਾਡੇ ਤਰੀਕੇ ਨਾਲ। ਤੇ ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰੋ ਤੇ ਬੈਲ ਔਨ ਦੀ ਘੰਟੀ ਦਬਾਉਣਾ ਨਾ ਭੁੱਲਣਾ, ਕਿਉਂਕਿ ਸਾਡੀਆਂ ਹਰ ਇੱਕ ਆਉਣ ਵਾਲੀਆਂ ਵੀਡੀਓ ਜਿਹੜੀਆਂ ਉਹ ਤੁਹਾਨੂੰ ਪੂਰੀਆਂ ਮਿਲਣ। ਹੁਣ ਆਪਾਂ ਵੀਡੀਓ ਜਿਹੜੀ ਉਹ ਲਗਾਤਾਰ ਪਾਇਆ ਕਰਾਂਗੇ, ਤੇ ਤੁਸੀਂ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਤੁਸੀਂ।
ਲਓ ਜੀ, ਸਾਡੀ ਹੋ ਗਈ ਹੈ ਰੋਟੀ ਤਿਆਰ, ਹੁਣ ਅਸੀਂ ਪਾਉਣ ਲੱਗੇ ਸਬਜ਼ੀ।
ਕੜਾਹੀ ਲਾਗੇ ਕਰ ਲਓ। ਆਲੂਆਂ ਦੀ ਸਬਜ਼ੀ ਦੇ ਨਾਲ ਦਹੀਂ, ਮੱਕੀ ਦੀ ਰੋਟੀ ਸਾਗ ਨਾਲ ਤਾਂ ਲੱਗਦੀ ਲੱਗਦੀ, ਆਲੂਆਂ ਨਾਲ ਬੜੀ ਸਵਾਦ ਲੱਗਦੀ ਖਾਣ, ਬੜਾ ਮਜ਼ਾ ਆਉਂਦਾ। ਨਾਲ ਦਹੀਂ ਹੋਵੇ ਨਾ, ਨਾਲ ਆਲੂਆਂ ਦੀ ਰੋਟੀ ਤੇ ਮੱਖਣ ਲੱਗਾ ਹੋਵੇ ਫੁਲਕਿਆਂ।
ਮੱਖਣ ਤੇ ਰੱਖ ਦੇ।
ਨਹੀਂ, ਲੋੜ ਹੀ ਨਹੀਂ, ਠੀਕ ਹੈ।
ਵਿੱਚ ਪਾਓ ਮੱਖਣ, ਨਾਲ ਲਓ ਦਹੀਂ, ਨਾਲ ਲਓ ਸਲਾਦ। ਮਤਲਬ ਖਾ ਕੇ ਵੇਖ ਹੀ ਲਾ।
ਤੁਸੀਂ ਖਾਓ, ਮੈਂ ਵੀਡੀਓ ਬਣਾਉਣ ਡਿਆ।
ਰੋਟੀ ਵੇਖੋ ਸਾਡੀ, ਇਹ ਬਹੁਤ ਵਧੀਆ ਬਣੀ ਆ। ਤੇ ਮੱਕੀ ਦੀ ਰੋਟੀ
ਨਾਲ ਦਹੀਂ ਨਾਲ ਬੁਰਕੀ ਭਰੋ,
ਨਾਲ ਦਹੀਂ ਤੇ
ਸਵਾਦ ਹੈ।
ਬਹੁਤ ਸਵਾਦ ਬਣੀ।
ਲਓ ਜੀ, ਆਂਦੇ ਸਵਾਦ ਬਣੀ ਆ, ਇਹ ਪਾਸ ਹੋ ਗਈ ਰੋਟੀ। ਓਕੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੀਡੀਓ ਵੇਖਦੇ ਜੋ, ਸਪੋਰਟ ਕਰਦੇ ਜੋ, ਤੇ ਅਸੀਂ ਹੁਣ ਇੱਦਾਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਵੀਡੀਓ ਲਾਈਕ ਕਰਿਓ ਅਤੇ ਕਮੈਂਟ ਕਰਕੇ ਆਪਣਾ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.